ਰੇਹੜੀ ਤੇ ਫਲ ਖਰੀਦ ਰਹੀਆਂ ਔਰਤਾਂ ਦੇ ਵਿੱਚ ਅਚਾਨਕ ਇੱਕ ਵੱਡਾ ਸਾਂਢ ਆ ਕੇ ਵੱਜਦਾ ਹੈ, ਪਰ ਅਚਾਨਕ ਬਚਾ ਰਹਿ ਗਿਆ ਕਿਉਂਕਿ ਰੇਹੜੀ ਦੇ ਉੱਪਰੋਂ ਉਸਦੀ ਛਾਲ ਵੱਜੀ ਹੈ। ਤਾਂ ਸੁਨਾਮ ਦੇ ਵਿੱਚ ਦੋ ਔਰਤਾਂ ਰੇਹੜੀ ਤੇ ਖੜੀਆਂ ਨੇ, ਇੱਕ ਦੁਕਾਨਦਾਰ ਖੜਾ ਹੈ, ਪਰ ਅਚਾਨਕ ਇੱਕ ਸਾਂਢ ਛਾਲ ਮਾਰ ਦਿੰਦਾ ਹੈ, ਤਾਂ ਜਿਸ ਤੋਂ ਬਾਅਦ ਇਹ ਸੀਸੀਟੀਵੀ ਦੇ ਵਿੱਚ ਪੂਰੀ ਘਟਨਾ ਕੈਦ ਹੋ ਜਾਂਦੀ ਹੈ। ਕੁਝ ਸਮੇਂ ਬਾਅਦ ਰੇਹੜੀ ਤੇ ਪੂਰੀ ਘਟਨਾ ਹੁੰਦੀ ਹੈ ਤਾਂ ਔਰਤਾਂ ਨੂੰ ਇਹ ਸਾਂਢ ਪਹਿਲਾਂ ਹੀ ਦਿਖ ਗਿਆ, ਜਿਸ ਕਰਕੇ ਇੱਕਦਮ ਪਿੱਛੇ ਹੋ ਜਾਂਦੀਆਂ ਨੇ ਤੇ ਰੇਹੜੀ ਵਾਲਾ ਦੁਕਾਨਦਾਰ ਵੀ ਬਚ ਜਾਂਦਾ ਹੈ। ਅਗਰ ਉਹਨਾਂ ਨੂੰ ਨਾ ਪਤਾ ਲੱਗਦਾ ਤਾਂ ਸ਼ਾਇਦ ਇਹ ਸਾਂਢ ਦੇ ਵੱਲੋਂ ਜਦੋਂ ਛਾਲ ਮਾਰੀ ਗਈ ਸੀ ਤਾਂ ਇਹਨਾਂ ਤੇ ਹਮਲਾ ਹੋ ਸਕਦਾ ਸੀ, ਵੱਡਾ ਹਾਦਸਾ ਹੋ ਸਕਦਾ ਸੀ। ਇਸ ਹਾਦਸੇ ਦੇ ਵਿੱਚ ਰੇਹੜੀ ਵਾਲੇ ਦਾ ਵੱਡਾ ਨੁਕਸਾਨ ਜ਼ਰੂਰ ਹੋਇਆ, ਵੱਡੀ ਮਾਤਰਾ ਦੇ ਵਿੱਚ ਫਲ ਵੀ ਜਿਹੜੇ ਨੇ ਉਹ ਖਰਾਬ ਹੋ ਗਏ ਨੇ। ਸੋ ਤਸਵੀਰਾਂ ਬੇਹੱਦ ਡਰਾਉਣੀਆਂ ਜਿਹੜੀਆਂ ਉਹ ਸਾਹਮਣੇ ਆਈਆਂ ਨੇ।
ਕੀ ਕੱਲ ਤੁਹਾਡੀ ਬੜੀ ਬੱਚਤ ਰਹਿ ਗਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਮੈਂ ਕੀ ਕਹਿਣਾ, ਮੈਂ ਕੱਲ ਬਚਦਾ ਮਰਦਾ ਮਰਦਾ ਬਚਿਆ ਜੀ ਕੱਲ।
ਅੱਛਾ,
ਹਾਂ ਜੀ, ਦੂਜਾ ਜਨਮ ਹੋਇਆ ਮੇਰਾ ਤਾਂ ਜੀ।
ਦੂਜਾ ਜਨਮ ਹੋਇਆ।
ਹਾਂ ਜੀ।
ਮੈਂ ਅਚਾਨਕ ਹੀ ਕਦੋਂ ਕੁ ਦੀ ਗੱਲ ਘਟਨਾ ਹੈ, ਕਦੋਂ ਕੁ ਦੀ ਗੱਲ ਹੈ?
ਹਾਂ ਜੀ।
ਕੱਲ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
9:30 ਵਜੇ ਦੀ।
ਸਵੇਰੇ 9 ਵਜੇ?
ਹਾਂ ਜੀ।
ਵੀ ਅਚਾਨਕ ਹੀ ਕੋਈ?
ਹਾਂ ਜੀ, ਅਚਾਨਕ ਹੀ ਹੋਇਆ ਜੀ।
ਵੀ ਕੋਈ ਸੱਟ ਫੇਟ ਕੁਛ ਤਾਂ ਲੱਗੇ ਤਾਂ ਨਹੀਂ ਕੋਈ?
ਸੱਟ ਫੇਟ ਤਾਂ ਲੱਗੀ, ਬਚ ਗਿਆ ਬਸ।
ਕੱਲ ਢੱਠੇ ਉਹ ਪੁਲਿਸ ਚੌਂਕੀ ਲਈ ਲੜ ਰਹੇ ਸੀ ਪਰੇ ਜੀ।
ਜੀ।
ਸਾਨੂੰ ਐਂ ਹੀ ਪਰੇ ਨੇ, ਚਲੋ ਲੜੀ ਜਾਂਦੇ ਲੜੀ ਜਾਂਦੇ, ਪਾਣੀ ਪੂਣੀ ਪਾਇਆ, ਭਜਾਏ ਨੇਗੇ। ਉਦੋਂ ਬਾਅਦ ਇੱਕੋ ਲੱਖ ਤੇ ਅਚਾਨਕ ਪਤਾ ਨਹੀਂ ਲੱਗਿਆ ਕਿਹੜੇ ਪਾਸੇ ਨੂੰ ਮੂੰਹ ਮੋੜ ਗਏ, ਉਹ ਇੱਧਰ ਨੂੰ ਆ ਗਏ ਜੀ। ਲੇਡੀ ਖੜੀ ਸੀ, ਦੋ ਬਚ ਗਈਆਂ, ਬਚਾ ਰਹਿ ਗਿਆ। ਚਲੋ ਜੀ, ਨੁਕਸਾਨ ਤਾਂ ਜਿਹੜਾ ਹੋਇਆ ਹੋਇਆ, ਬੰਦਿਆਂ ਦਾ ਬਚਾ ਰਹਿ ਗਿਆ ਸਾਡੇ ਦਾ ਜੀ, ਮੁਲਾਜ਼ਮਾਂ ਦਾ ਜੀ।
ਇਹ ਆਪਣਾ ਕੀ ਜਿਹੜੇ ਕੈਮਰੇ ਵਗੈਰਾ ਦਾ ਪ੍ਰਬੰਧ ਲੱਗ ਕੀਤਾ ਹੋਇਆ ਇਹਨਾਂ ਦੇ ਕੈਮਰੇ?
ਕੈਮਰੇ ਸਾਡੇ ਰੱਖੇ ਹੋਏ ਨੇ ਜੀ, ਉਰੇ ਲਾਏ ਹੋਏ ਨੇ ਦੁਕਾਨ ਤੇ ਜੀ। ਕਿਸੇ ਵੇਲੇ ਇੱਧਰ ਉੱਧਰ ਹੋ ਜਾਂਦੇ ਆ, ਕਿਸੇ ਵੇਲੇ ਗੱਲਾ ਲਵੇ ਹੁੰਦਾ ਜੀ, ਕੋਈ ਹੱਥ ਹੁੱਥ ਮਾਰਨ ਦਾ ਡਰ ਰਹਿੰਦਾ ਕੋਈ।
ਇਹ ਜਿਹੜੇ ਅਵਾਰਾ ਪਸ਼ੂ ਨੇ, ਖਾਸ ਕਰਕੇ ਸਬਜ਼ੀ ਮੰਡੀ ਜਿੱਥੇ ਮੈਂ ਪਹਿਲਾਂ ਵੀ ਦੇਖਿਆ ਕਈ ਵਾਰੀ, ਪਹਿਲਾਂ ਵੀ ਫਿਰ ਹੁੰਦੇ ਇਹਨਾਂ ਦਾ ਕੋਈ।
ਇਹਨਾਂ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ, ਬਹੁਤ। ਮੈਂ ਕਿਹਾ ਜੀ ਪੁੱਛੋ ਨਾ ਤੁਸੀਂ। ਸਾਡੀ ਮੰਡੀ 'ਚ ਟਰੈਲੀਆਂ ਤਾਂ ਲਾਤੀਆਂ ਜੀ ਕੂੜਾ ਸਿੱਟਣ ਵਾਸਤੇ, ਪਰ ਇਹਨਾਂ ਵਾਸਤੇ ਕੋਈ ਇੰਤਜ਼ਾਮ ਨਹੀਂ ਹੋ ਸਕਿਆ। ਅੱਗੇ ਹੁੰਦਾ ਸੀ ਕੂੜਾ, ਅਸੀਂ ਜਿਵੇਂ ਕੋਈ ਫਰੂਟ ਖਰਾਬ ਹੋਇਆ ਚੱਕ ਕੇ ਪਰੇ ਸਿੱਟਿਆ ਦੂਰ ਸਾਰੀ ਜਾ ਕੇ, ਖਾ ਲੈਂਦੇ ਸੀ ਢੱਠੇ, ਖਾ ਕੇ ਆਪਦਾ ਆਰਾਮ ਨਾਲ ਬਹਿ ਜਾਂਦੇ ਸੀ। ਇਹ ਹੁਣ ਇਹ ਭੁੱਖੇ ਨੇਗੇ, ਇਹਨਾਂ ਦਾ ਕੋਈ ਇੰਤਜ਼ਾਮ ਨਹੀਂ ਹੋ ਸਕ ਰਿਹਾ ਜੀ। ਉਹ ਕੂੜਾ ਟਰੈਲੀਆਂ ਦੇ ਵਿੱਚ ਹੈ, ਟਰੈਲੀਆਂ ਦੇ ਵਿੱਚੋਂ ਖਾ ਨਹੀਂ ਸਕਦੇ। ਇਹ ਸਿਸਟਮ ਹੈ ਜੀ।
ਅਜੇ ਵੀ ਪਹਿਲਾਂ ਨੀਚੇ ਹੁੰਦਾ ਸੀ ਖਾ ਲੈਂਦੇ ਨੇ।
ਪਹਿਲੇ ਨੀਚੇ ਹੁੰਦੇ, ਖਾ ਲੈਂਦੇ, ਖਾ ਪੀ ਕੇ ਆਪਦਾ ਇੱਧਰ ਉੱਧਰ ਸ਼ਾਮੇ ਕਿਤੇ ਜਾ ਕੇ ਬਹਿ ਜਾਂਦੇ ਸੀ। ਹੁਣ ਇਹਨਾਂ ਨੂੰ ਖਾਣ ਨੂੰ ਕੁਝ ਮਿਲ ਨਹੀਂ ਰਿਹਾ ਜੀ।
ਇਹ ਚੱਕਰ ਹੈ, ਟਰੈਲੀਆਂ ਤਾਂ ਲੱਗੀਆਂ ਨੇ ਆਪਣੀ ਸੇਫਟੀ ਵਾਸਤੇ ਵੀ ਸਫਾਈ ਰਹੇ। ਸਫਾਈ ਤਾਂ ਚਲੋ ਰਹਿ ਰਹੀ ਹੈ ਮੰਡੀ ਦੇ ਅੰਦਰ, ਬਹੁਤ ਵਧੀਆ ਗੱਲ ਹੈ ਜੀ, ਪਰ ਹੁਣ ਇਹਨਾਂ ਨੂੰ ਖਾਣ ਨੂੰ ਨਹੀਂ ਕੁਛ ਮਿਲ ਰਿਹਾ ਜੀ।
ਕੀ ਚਾਹੁੰਦੇ ਹੋ ਤੁਸੀਂ ਸਬਜ਼ੀ ਮੰਡੀ?
ਸਾਨੂੰ ਤਾਂ ਕੀ ਚਾਹੁੰਦੇ, ਸਾਡਾ ਜਾਨ ਬਚ ਗਈ ਬੰਦਿਆਂ ਦੀ ਜੀ, ਇਹੀ ਬਹੁਤ ਹੈ ਜੀ। ਕੋਈ ਪੁੰਨ ਕਰਿਆ ਹੈ, ਮੂਹਰੇ ਆ ਗਿਆ ਸਾਡੇ ਜੀ, ਬਚਾ ਰਹਿ ਗਿਆ, ਮਾਲਕ ਦੀ ਕਿਰਪਾ ਰਹਿ ਗਈ ਜੀ। ਜਨਾਨੀਆਂ ਬਚ ਗਈਆਂ ਦੋ ਜੀ, ਸਾਡੀ ਦੁਕਾਨ ਦਾ ਮੁਲਾਜ਼ਮ ਬਚ ਗਿਆ ਜੀ। ਜੇ ਮਾੜਾ ਮੋਟਾ ਇੱਧਰ ਉੱਧਰ ਫਿਰ ਜਾਂਦਾ ਜੀ ਢੱਠਾ, ਹੋ ਗਿਆ ਜੀ ਕੰਮ ਸਾਡਾ ਤਾਂ ਜੀ, ਦੁਕਾਨ ਨੂੰ ਤੋਹਮਤ ਲੱਗ ਗਈ ਸੀ ਜੀ।
ਇਹਨਾਂ ਦਾ ਹੁਣ ਕੀ ਹੋਣਾ ਚਾਹੀਦਾ ਢੱਠਿਆਂ ਦਾ?
ਇਹਨਾਂ ਦਾ ਮਹਾਰਾਜ ਪ੍ਰਸ਼ਾਸਨ ਨੂੰ ਹੀ ਪਤਾ ਜੀ ਕੀ ਕਰਨਾ ਚਾਹੀਦਾ ਜੀ।
ਕੀ ਨਾਂ ਜੀ ਆਪਣਾ ਕੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਗੁਰਮੀਤ ਸਿੰਘ ਜੰਗ, ਸਾਬਕਾ ਪ੍ਰਧਾਨ ਸਬਜ਼ੀ ਮੰਡੀ ਸੁਨਾਮ।
ਹਾਂਜੀ। ਤੇ ਇਹ ਜਿਹੜੀ ਘਟਨਾ ਹੋਈ ਹੈ ਕੱਲ੍ਹ ਜਿਹੜੀ?
ਜਿਹੜੀ ਘਟਨਾ ਬਹੁਤ ਮੰਦਭਾਗੀ ਘਟਨਾ। ਇਹ ਤਾਂ ਜੀ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਇਹਨਾਂ ਨੂੰ ਗਊਸ਼ਾਲਾ 'ਚ ਛੱਡਿਆ ਜਾਵੇ, ਜਦ ਕਿ ਅਸੀਂ ਬਿਜਲੀ ਦੇ ਬਿੱਲਾਂ ਨਾਲ ਇਹਨਾਂ ਨੂੰ ਟੈਕਸ ਅਸੀਂ ਪੇ ਕਰ ਰਹੇ ਹਾਂ। ਸਾਰੇ ਜਿੰਨੇ ਵੀ ਬਿੱਲ ਵਾਲੇ ਨੇ, ਮੀਟਰ ਵਾਲੇ ਨੇ, ਸਾਰੇ ਅਸੀਂ ਪੇ ਕਰਦੇ ਹਾਂ, ਸਰਕਾਰ ਨੂੰ ਖਰਚਾ ਜਾਂਦਾ। ਇਹਨਾਂ ਨੂੰ ਗਊਸ਼ਾਲਾ 'ਚ ਇਹਨਾਂ ਨੂੰ ਛੱਡਣਾ ਚਾਹੀਦਾ। ਇੱਥੋਂ ਨਾਲੋਂ ਇੱਥੇ ਬਹੁਤ ਵੱਡਾ ਨੁਕਸਾਨ ਹੋ ਰਿਹਾ। ਕੱਲ੍ਹ ਦੀ ਘਟਨਾ ਮੈਂ ਦੇਖੀ ਆ ਵੀ ਬਚ ਗਏ, ਕੁਦਰਤ ਨੇ, ਰੱਬ ਨੇ ਬਚਾ ਲਿਆ, ਨਹੀਂ ਤਾਂ ਮਰਨ ਵਾਲਾ ਕੋਈ ਕਸਰ ਹੀ ਨਹੀਂ ਸੀਗੀ। ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦਾ ਵੀ ਇਹਨਾਂ ਨੂੰ ਜਿਹੜੇ ਇੱਥੇ ਢੱਠੇ ਫਿਰਦੇ ਨੇ ਜਾਂ ਗਊਆਂ ਫਿਰਦੀਆਂ ਨੇ, ਇਹਨਾਂ ਨੂੰ ਗਊਸ਼ਾਲਾ 'ਚ ਹੀ ਛੱਡਿਆ ਜਾਵੇ।